ਨਮਸਕਾਰ, INSAF TV ਦੇਖ ਰਹੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਹੈ। ਅੱਜ ਗੁਰਦਾਸਪੁਰ ਦੇ ਆਲੇਚੱਕ ਬਾਈਪਾਸ ਤੇ ਦੋ ਕਾਰਾਂ ਇੱਕ ਦੂਸਰੇ ਨੂੰ ਓਵਰਟੇਕ ਕਰਦੇ ਹੋਏ ਦੋਵੇਂ ਗੱਡੀਆਂ ਸੜਕ ਤੋਂ ਉਤਰ ਕੇ ਦਰਖਤਾਂ ਨਾਲ ਜਾ ਟਕਰਾਈਆਂ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਇਹਨਾਂ ਵਿੱਚ ਸਵਾਰ ਲੋਕਾਂ ਦੀ ਜਾਨ ਬਾਲ-ਬਾਲ ਬਚੀ। ਉੱਥੇ ਹੀ ਦੱਸ ਦਈਏ ਕਿ ਹਾਦਸਾਗ੍ਰਸਤ ਹੋਈ ਇੱਕ ਬਲੈਰੋ ਗੱਡੀ ਵਿੱਚ ਸਵਾਰ ਪਵਨ ਕੁਮਾਰ ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ ਹੈ, ਜਿਸ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ ਅਤੇ ਦੂਸਰੀ ਗੱਡੀ ਸਵਾਰ ਗਗਨਦੀਪ ਸਿੰਘ ਅਤੇ ਉਸ ਦਾ 4 ਸਾਲ ਦੇ ਬੱਚੇ ਨੂੰ ਜ਼ਖਮੀ ਹਾਲਤ ਵਿੱਚ ਗੁਰਦਾਸਪੁਰ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਹ ਹਾਦਸਾ ਅੱਜ ਸਵੇਰੇ ਕਰੀਬ 10:30 ਵਜੇ ਦੇ ਕਰੀਬ ਹੋਇਆ ਹੈ। ਉੱਥੇ ਹੀ ਮੌਕੇ ਤੇ ਖੜੇ ਲੋਕਾਂ ਨੇ ਦੱਸਿਆ ਕਿ ਦੋਵੇਂ ਗੱਡੀਆਂ ਦਾ ਹਾਦਸਾ ਇੱਕ ਦੂਜੇ ਨੂੰ ਓਵਰਟੇਕ ਕਰਦਿਆਂ ਹੋਇਆ। ਉਹਨਾਂ ਨੇ ਦੱਸਿਆ ਕਿ ਇਸ ਦੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਬਲੈਰੋ ਇੰਨੀ ਤੇਜ਼ ਰਫ਼ਤਾਰ ਵਿੱਚ ਸੀ ਕਿ ਬੇਕਾਬੂ ਹੋ ਕੇ ਇਹ ਦੋਵੇਂ ਗੱਡੀਆਂ ਜਦ ਟਕਰਾਈਆਂ ਤਾਂ ਹਵਾ ਵਿੱਚ ਘੁੰਮਦਿਆਂ ਹੋਇਆਂ ਇਹ ਸੜਕਾਂ ਤੋਂ ਨੀਵੇਂ ਥਾਂ ਉਤਰ ਕੇ ਸੜਕ ਦੇ ਕੰਢੇ ਲੱਗੇ ਦਰਖਤਾਂ ਦੇ ਨਾਲ ਜਾ ਟਕਰਾਈਆਂ। ਉੱਥੇ ਹੀ ਸਥਾਨਕ ਲੋਕਾਂ ਤੇ ਰਾਹਗੀਰਾਂ ਨੇ ਹਾਦਸਾਗ੍ਰਸਤ ਹੋਈ ਕਾਰਾਂ 'ਚੋਂ ਸਵਾਰਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਵਿੱਚ ਭੇਜ ਦਿੱਤਾ ਹੈ। ਉੱਥੇ ਹੀ ਬਲੈਰੋ ਸਵਾਰ ਪਵਨ ਕੁਮਾਰ ਦੀ ਹਾਲਤ ਗੰਭੀਰ ਹੋਣ ਦੇ ਚਲਦੇ ਉਸ ਨੂੰ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ।
ਪੈਂਦਾ ਬਾਈਪਾਸ ਚੌਂਕ ਹੈ, ਸਦਰ ਥਾਣੇ ਦੇ ਬਥਵਾਲੇ 'ਚ ਪੈਂਦਾ ਏਰੀਆ। ਤੇ ਆਪਸ 'ਚ ਗੱਡੀਆਂ ਓਵਰਟੇਕ ਕਰਦੇ ਹੁਣ ਜਾਂ ਸਾਹਮਣੇ ਵੱਜੀਆਂ, ਇਹ ਨਹੀਂ ਕਿਸੇ ਨੂੰ ਪਤਾ। ਇਹ ਜਿਹੜੀ ਬਲੈਰੋ ਗੱਡੀ, ਇਹ ਬੰਦਾ ਸੀਰੀਅਸ ਆ ਤੇ ਜਿਹੜਾ ਦੂਜਾ ਈਟੀਓਸ ਵਾਲੇ ਨੇ, ਇਹਨਾਂ ਦੇ ਇੱਕ ਬੱਚਾ ਵੀ ਹੈ ਨਾਲ, ਇਹ ਥੋੜ੍ਹੇ ਠੀਕ ਨੇ।
ਕਿੰਨੇ ਸਾਲ ਦਾ ਬੱਚਾ?
3 ਕੁ ਸਾਲ ਦਾ ਬੱਚਾ ਲੱਗਦਾ ਜੀ। ਗੱਡੀ ਦਾ ਤਾਂ ਦੇਖ ਰਹੇ ਹੋ ਤਾਂ ਕਾਫੀ ਤਾਂ ਗਈ ਆ ਵੱਜ ਕੇ, ਤੇ ਇਹਦੇ ਵਿੱਚੋਂ ਨਿਕਲੇ ਪੇਪਰ, ਉਹ ਆ ਗਏ ਬੰਦੇ।
ਕਿੰਨੇ ਕੁ ਵਜੇ ਦੀ ਘਟਨਾ ਸਾਰੀ ਇਹ?
ਇਹ ਹੁਣੇ ਅੱਧਾ ਘੰਟਾ ਪਹਿਲਾਂ ਦੀ ਘਟਨਾ ਜੀ। ਤੇ ਇਹਦੇ ਬਲੈਰੋ ਵਾਲਾ ਬਹੁਤ ਜ਼ਿਆਦਾ ਸੀਰੀਅਸ ਸੀ, ਇਹਨੂੰ ਤੇ ਮੂੰਹ 'ਚੋਂ ਖੂਨ ਨਿਕਲ ਰਿਹਾ ਸੀ।
ਮੌਕੇ ਤੇ ਕੌਣ ਕੌਣ ਪਹੁੰਚਿਆ?
ਮੌਕੇ 'ਤੇ ਹੁਣ SHO ਸਾਹਿਬ ਆ ਗਏ ਨੇ ਤੇ ਹੋਰ ਇੱਥੇ ਲਾਗੇ ਵਾਲੇ ਹੀ ਘਰਾਂ ਵਾਲੇ। ਇੱਥੇ ਭਾਈ ਐਕਸਾਈਜ਼ ਵਾਲਿਆਂ ਦੀ ਗੱਡੀ ਆਈ ਆ, ਸਾਰਿਆਂ ਨੇ ਰਲ ਕੇ ਹਮਲਾ ਮਾਰਿਆ ਤੇ ਉਹਨੂੰ ਜਿਹੜਾ ਈਟੀਐਸ ਵਾਲਾ ਉਹਦੀ ਤੇ ਲੱਤਾਂ ਹੀ ਵਿੱਚ ਅੜ ਗਈਆਂ ਸੀ। ਫਿਰ ਕੱਢ ਕੇ ਤੇ ਹੁਣ ਐਕਸਾਈਜ਼ ਵਾਲੀ ਗੱਡੀ ਤੇ ਲੱਦ ਕੇ ਤੇ ਉਹਨਾਂ ਨੂੰ ਭੇਜਿਆ ਉੱਥੇ।
ਉੱਥੇ ਇਸ ਘਟਨਾ ਸਥਲ ਤੇ ਪਹੁੰਚੇ ਪੁਲਿਸ ਥਾਣਾ ਸਦਰ ਦੇ ਇੰਚਾਰਜ ਜਤਿੰਦਰਪਾਲ ਨਾਲ ਜਦ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਪਹਿਲਾਂ ਜ਼ਖਮੀਆਂ ਨੂੰ ਲੋਕਾਂ ਦੀ ਮਦਦ ਨਾਲ ਇਲਾਜ ਲਈ ਭੇਜਿਆ ਗਿਆ ਹੈ ਅਤੇ ਹੁਣ ਅਗਲੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਲਗਭਗ ਹੁਣ ਤੋਂ 10:30 ਵਜੇ ਸਾਨੂੰ ਇੰਟੀਮੇਸ਼ਨ ਆਈ ਸੀਗੀ ਵੀ ਆਲੇਚੱਕ ਬਾਈਪਾਸ ਤੋਂ ਹਰਦੋਸ਼ਨੀਆ ਰੋਡ ਵਾਲੇ ਪਾਸੇ ਦੋ ਗੱਡੀਆਂ ਦਾ ਐਕਸੀਡੈਂਟ ਹੋ ਗਿਆ। ਜਦੋਂ ਮੌਕੇ 'ਤੇ ਜਾ ਕੇ ਦੇਖਿਆ ਗਿਆ ਤੇ ਇੱਕ ਪਵਨ ਕੁਮਾਰ ਏਲੀਅਸ ਪ੍ਰਿੰਸ ਸਨ of Satnam Singh ਵਾਸੀ ਨਵੀਂਪੁਰ, ਇਹ ਡੇਰਿਆਂ 'ਤੇ ਰਹਿੰਦਾ ਸੀਗਾ ਤੇ ਇੱਧਰੋਂ ਗੱਡੀ ਬਲੈਰੋ ਗੱਡੀ ਵਿੱਚ ਸਵਾਰ ਹੋ ਕੇ ਆ ਰਿਹਾ ਸੀਗਾ। ਇਸੇ ਦੇ ਨਾਲ ਹੀ ਗਗਨਦੀਪ ਸਿੰਘ ਸਨ of Lakhwinder Singh ਤੇ ਅੰਗਰੇਜ਼ ਸਿੰਘ ਸਨ of Gurdev Singh ਤੇ ਇੱਕ ਛੋਟਾ ਬੱਚਾ ਸੀ ਇਹਨਾਂ ਦੇ ਨਾਲ। ਇਹ ਜੇਲ੍ਹ ਰੋਡ ਤੇ ਇਹ ਵੀ ਉੱਧਰੋਂ ਉਸੇ ਸਾਈਡ ਤੋਂ ਆਲੇ ਚੱਕ ਬਾਈਪਾਸ ਤੋਂ ਆ ਰਹੇ ਸੀਗੇ। ਗੱਡੀਆਂ ਨੂੰ ਓਵਰਟੇਕ ਕਰਨ ਲੱਗਿਆਂ ਕਿਉਂਕਿ ਲੱਗਦਾ ਕਿ ਹੈਵੀ ਵਹੀਕਲ ਆ ਗਿਆ, ਜਿਸ ਕਾਰਨ ਦੋਨਾਂ ਦੀਆਂ ਗੱਡੀਆਂ ਜਿਹੜੀਆਂ ਨੇ ਰੋਡ ਤੋਂ ਥੱਲੇ ਲੱਥ ਗਈਆਂ ਨੇ ਤੇ ਦਰਖਤ ਦੇ ਵਿੱਚ ਵੱਜਣ ਕਾਰਨ ਇਹ ਜਿਹੜਾ ਭਿਆਨਕ ਹਾਦਸਾ ਜਿਹੜਾ ਵਾਪਰਿਆ ਹੈਗਾ।
ਇਹਦੇ ਵਿੱਚ ਜਿਹੜੇ ਕੋਈ ਮੇਜਰ ਕੋਈ ਇੱਦਾਂ ਦਾ ਕੋਈ ਇੰਸੀਡੈਂਟ?
ਇਹਦੇ ਵਿੱਚ ਜਿਹੜਾ ਪਵਨ ਕੁਮਾਰ ਹੈ ਬਲੈਰੋ ਗੱਡੀ ਵਾਲਾ, ਇਹਦੀ ਸਪੀਡ ਕਾਫੀ ਤੇਜ਼ ਸੀ। ਇਹ ਇਸ ਵੇਲੇ ਇਹਦੀ ਟੱਕਰ ਵੱਜਣ ਨਾਲ ਇਹਦੇ ਕਾਫੀ ਜ਼ਿਆਦਾ ਸੀਰੀਅਸ ਆ ਤੇ ਸਿਵਲ ਹਸਪੀਟਲ ਤੋਂ ਬਾਅਦ ਇਹਨੂੰ ਹੁਣ ਇਸ ਵੇਲੇ ਅਬਰੋਲ ਹਸਪੀਟਲ ਜਿਹੜਾ ਵਾ ਇਹ ਰੈਫਰ ਕੀਤਾ ਗਿਆ।
ਇਹ ਪਤਾ ਲੱਗਾ ਦੂਸਰੀ ਗੱਡੀ 'ਚ ਕੋਈ ਬੱਚਾ ਵੀ ਸੀਗਾ।
ਹਾਂਜੀ, ਜਿਹੜੀ ਦੂਸਰੀ ਗੱਡੀ ਸੀਗੀ ਪੁੰਟੋ ਗਗਨਦੀਪ ਸਿੰਘ, ਉਹਨਾਂ ਦੇ ਨਾਲ ਇੱਕ ਛੋਟਾ ਬੱਚਾ ਸੀਗਾ, ਉਹਦੇ ਸਿਰ ਦੇ ਉੱਤੇ ਥੋੜ੍ਹੀ ਜਿਹੀ ਸੱਟ ਹੈਗੀ ਆ, but is out of danger ਹੈਗੇ ਨੇ। ਬਾਕੀ ਲਖਵਿੰਦਰ ਸਿੰਘ ਤੇ ਅੰਗਰੇਜ਼ ਸਿੰਘ ਜਿਹੜੇ ਸਿਵਲ ਹਸਪੀਟਲ ਐਡਮਿਟ ਨੇ।
ਤੇ ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਉਹਨਾਂ 'ਤੇ?
ਹੁਣ ਫਿਲਹਾਲ ਦੀ ਘੜੀ ਸਾਨੂੰ ਹੁਣੇ ਇੰਟੀਮੇਟ ਆਈ ਹੈ, ਸਿਵਲ ਹਸਪੀਟਲ ਜਾ ਕੇ ਫਰਦਰ ਅੱਗੇ ਮੌਕੇ 'ਤੇ ਜਾ ਕੇ ਪਹਿਲਾਂ ਤਾਂ ਆਪਾਂ ਲਖਵਿੰਦਰ ਸਿੰਘ ਉਹਨਾਂ ਦੀ ਸਟੇਟਮੈਂਟ ਲਵਾਂਗੇ ਤੇ ਉਸ ਤੋਂ ਬਾਅਦ ਜਿਹੜਾ ਦੂਸਰਾ ਰੈਫਰ ਕੀਤਾ ਗਿਆ ਸੀਰੀਅਸ ਆ, ਉਹਦੇ ਵਾਰਸਾਂ ਨੂੰ ਕਾਲ ਕਰ ਦਿੱਤੀ ਗਈ, ਉਹ ਵੀ ਪਹੁੰਚ ਗਏ ਨੇ। ਉੱਥੇ ਜਾ ਕੇ ਫਿਰ ਮੌਕੇ ਦੇ ਹਿਸਾਬ ਨਾਲ ਜੋ ਵੀ ਬਣਦੀ ਕਾਰਵਾਈ ਹੋਊਗੀ ਅਮਲ ਵਿੱਚ ਲਿਆਂਦੀ ਜਾਊਗੀ।